ਰਾਮ ਰਾਮ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Shukrana. ਹੋਰ ਕਿਵੇਂ ਹੋ ਸਾਰੇ ਜੀ? ਅਸੀਂ ਸਭ ਵਧੀਆ, ਤੁਸੀਂ ਸੁਣਾਓ ਜੀ ਕਿਆ ਹੈ? ਪੀ ਲਿਆ ਪਾਣੀ? ਅੱਜ ਦਿਨ ਹੈਗਾ ਸ਼ੁੱਕਰਵਾਰ, ਛੱਬੀ ਤਰੀਕ ਹੈ। ਇਹ ਮੈਂ ਸ਼ਾਮ ਦੇ ਟਾਈਮ ਵਲੋਗ ਸ਼ੁਰੂ ਕਰਨ ਲੱਗੀ ਹਾਂ। ਹੁਣ ਬੱਚਿਆਂ ਨੇ ਪੰਜ ਕੁ ਵਜੇ ਟਿਊਸ਼ਨ ਜਾਣਾ ਹੈ, ਤਾਂ ਰੋ ਸਕੂਲੋਂ ਆ ਕੇ ਉਹਨਾਂ ਰੋਟੀ ਵਗੈਰਾ ਖਾ ਲਈ ਸੀਗੀ। ਤਾਂ ਹੁਣ ਇਹ ਸ਼ਾਮ ਦੇ ਟਾਈਮ ਮੈਂ ਵਲੋਗ ਸ਼ੁਰੂ ਕਰਨ ਲੱਗੀ ਹਾਂ। ਹੁਣ ਮੈਂ ਚਾਹ ਬਣਾਉਂਗੀ ਅਤੇ ਆਰ ਵਾਸਤੇ ਦੁੱਧ ਬਣਾਉਂਗੀ ਅਤੇ ਉਹਦੇ ਬਾਅਦ 'ਚੋਂ ਆਪਣਾ ਉਹੀ ਕੰਮ ਦਾ ਰੂਟੀਨ ਜਿਹੜਾ ਹੁੰਦਾ ਹੈ ਤਾਂ ਉਹ ਕਰੂੰਗੇ। ਚਲੋ ਜੀ, ਫਿਰ ਕਰਦੇ ਹਾਂ ਆਪਣੇ ਕੰਮਕਾਰ ਸ਼ੁਰੂ। ਅੱਜ ਇਹ ਗਰਮੀ, ਬਾਰਿਸ਼ ਤਾਂ ਦੋ ਦਿਨ ਰਾਤ ਨੂੰ ਲਗਾਤਾਰ ਹੁੰਦੀ ਪਈ ਜੀ ਇੱਧਰ ਪੰਜਾਬ ਵਿੱਚ। ਸਾਡੇ ਇੱਧਰ ਅਨੰਦਪੁਰ ਸਾਹਿਬ ਵੱਲ ਤਾਂ ਦੋ ਦਿਨ ਲਗਾਤਾਰ ਤੋਂ ਰਾਤ ਨੂੰ ਹੀ ਹੁੰਦੀ ਹੈ, ਦਿਨ ਵੇਲੇ ਕੋਈ ਬਾਰਿਸ਼ ਨਹੀਂ ਹੈ। ਦਿਨ ਵੇਲੇ ਉਨੀ ਗਰਮੀ ਹੈ, ਰਾਤ ਨੂੰ ਸੋਹਣੀ ਬਾਰਿਸ਼ ਹੋ ਜਾਂਦੀ ਹੈ। ਚਲੋ ਜੀ, ਫਿਰ ਆਪਾਂ ਆਪਣੇ ਕੰਮਕਾਰ ਸ਼ੁਰੂ ਕਰਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਕੰਮ ਤੋਂ ਬਾਅਦ। ਕੰਮ ਕਾਰ
लेकिन पहले मैं इसे मोड़ दूंगी। ये कॉटन कैंडी पेपर क्रंच कितना बढ़िया है और यह नीली जेली के साथ बहुत अच्छा लगता है। हाँ, यह अविश्वसनीय रूप से स्वादिष्ट है।
ਲਓ ਬੋਲੋ।
क्या तुम्हें यह सच्ची में अच्छा लग रहा है? हाँ, मैं एक आइडिया है सकती हूँ। मैं इसमें बहुत अच्छी हूँ। क्या तुम्हें अंदाजा है कि मैं क्या कर रही हूँ?
ਚੱਲੀਏ ਤੁਹਾਨੂੰ
देखो, यह एक प्लेट है और यह मुझे आसमान में ले जाएगा।
ਇਹ ਬਾਹਰਲਾ ਤੁਹਾਨੂੰ ਦਿਖਾਉਂਦੀ ਪਈ ਹਾਂ ਜੀ ਮੈਂ ਜੀ ਕਿਸ ਤਰ੍ਹਾਂ ਦਾ ਹੈ। ਹੁਣ ਮੈਂ ਰਸੋਈ 'ਚ ਆ ਚੁੱਕੀ ਹਾਂ, ਤਾਂ ਚਾਹ ਬਣਾਉਂਗੀ ਅਤੇ ਚਾਰ ਵਜੇ ਵਾਲੀ। ਪਰ ਪਹਿਲਾਂ ਮੈਂ ਆਰਵ ਦਾ ਦੁੱਧ ਬਣਾਉਂਦੀ ਪਈ ਹਾਂ, ਇਹ ਸੌਂਫ ਵਾਲਾ ਉਹਦਾ, ਕਿਉਂਕਿ ਉਹ ਵੀ ਉੱਠ ਚੁੱਕਿਆ ਹੈ, ਉਹ ਦੁੱਧ ਮੰਗਣ ਲੱਗਿਆ ਵਾ, ਤਾਂ ਮੈਂ ਪਹਿਲਾਂ ਉਹਨੂੰ ਦੁੱਧ ਬਣਾ ਕੇ ਫਿਰ ਦੇ ਦੂੰਗੀ, ਤਾਂ ਉਹਦੇ ਬਾਅਦ 'ਚ ਮੈਂ ਚਾਹ ਬਣਾਉਂਗੀ। ਸੌਂਫ ਵਾਲੀ ਦੁੱਧ ਬਣਾਉਂਦੀ ਹੁੰਦੀ ਉਹਨੂੰ ਮੈਂ, ਕਿਉਂਕਿ ਬੱਚਿਆਂ ਨੂੰ ਵਧੀਆ ਰਹਿੰਦਾ, ਠੰਡਾ ਹੁੰਦਾ ਹੈਗਾ, ਸੌਂਫ ਠੰਡੀ ਹੁੰਦੀ ਹੈਗੀ ਜੀ ਇੱਕ ਤਾਂ ਤਾਂ ਠੀਕ ਰਹਿੰਦਾ ਹੈਗਾ। ਮੈਂ ਹਾਲੇ ਕੋਈ ਬੋਰਨਵੀਟਾ ਵਗੈਰਾ ਇੱਦਾਂ ਦਾ ਕੋਈ ਕੁਛ ਨਹੀਂ ਸ਼ੁਰੂ ਕੀਤਾ ਹੈਗਾ ਇਹਨੂੰ। ਸੌਂਫ ਜਾਂ ਜਵੈਣ ਅਤੇ ਤੁਲਸੀ ਦੇ ਪੱਤੇ, ਇਹੀ ਸਭ ਕੁਛ ਪਾ ਕੇ ਮੈਂ ਇਹਦਾ ਦੁੱਧ ਵਗੈਰਾ ਬਣਾ ਦਿੰਦੀ ਹੈਗੀ ਹਲੇ ਜੀ। ਇਹ ਮੈਂ ਹੁਣ ਸਬਜ਼ੀ ਕੱਢ ਲਈ ਸੀ ਜਿਹੜੀ ਕੱਟੂੰਗੀ ਬਾਅਦ 'ਚੋਂ।
ਗਰਮੀ ਬਹੁਤ ਹੈ ਜੀ ਹੋਈ ਵੀ ਹੈਗੀ, ਗਰਮੀ ਨਾਲ ਬਹੁਤ ਬੁਰਾ ਹਾਲ ਹੈ। ਰਸੋਈ 'ਚ ਤਾਂ ਬਿਲਕੁਲ ਵੀ ਖੜ੍ਹ ਨਹੀਂ ਹੁੰਦਾ ਪਿਆ ਹੈਗਾ, ਇੰਨੀ ਗਰਮੀ ਹੈ ਨਾ ਵੀ ਕੰਮ ਕਰਨੇ, ਚਲੋ ਕੰਮ ਤਾਂ ਕਰਨਾ ਹੀ ਹੈ ਹੁਣ ਅਸੀਂ, ਪਰ ਖੜ੍ਹਨਾ ਬੜਾ ਮੁਸ਼ਕਿਲ ਹੈ। ਇਹ ਮੈਂ ਸਬਜ਼ੀ ਬਣਾਉਣ ਲੱਗੀ ਹਾਂ ਆਲੂ ਬੈਂਗਣ ਦੀ। ਬੈਂਗਣ ਕੱਟ ਲਏ ਹੈਗੇ, ਇਹ ਕੱਟਣੇ, ਹੁਣ ਆਲੂ ਕੱਟਣੇ ਹੈਗੇ। ਇਹ ਮੈਂ ਜੀ ਬਾਹਰ ਬੈਠ ਕੇ ਕੱਟੂੰਗੀ, ਕਿਉਂਕਿ ਇੱਥੇ ਰਸੋਈ 'ਚ ਤਾਂ ਨਹੀਂ ਬੈਠ ਕੇ ਕੱਟਦੇ ਨਾ, ਬਣਾ ਹੋ ਜਾਣ ਉਹ ਵੀ ਬਹੁਤ ਹੈ। ਰਸੋਈ 'ਚ ਬੈਠ ਕੇ ਕੱਟ ਤਾਂ ਕਿੱਥੇ ਹੋਣੇ ਆ ਜੀ। ਹੁਣ ਮੈਂ ਕਿਉਂਕਿ ਰਸੋਈ 'ਚ ਚਾਹ ਬਣਾਉਣੀ ਬੜੀ ਮੁਸ਼ਕਿਲ ਵੀ, ਮੈਂ ਬਾਰ-ਬਾਰ ਬਾਹਰ ਜਾਂਦੀ ਪਈ ਹਾਂ, ਪੱਖੇ ਦੀ ਹਵਾ ਲੈ ਕੇ ਆਉਂਦੀ ਪਈ। ਤਾਂ ਰਸੋਈ 'ਚ ਮੈਂ ਸੋਚਦੀ ਪਈ ਕਿ ਇੱਕ ਪੱਖਾ ਲਗਵਾਉਣਾ ਹੈਗਾ, ਅਗਲੀਆਂ ਗਰਮੀ ਤੱਕ ਨਾ ਛੋਟਾ ਜਿਹਾ ਪੱਖਾ ਲਗਵਾ ਲੈਣਾ ਹੈਗਾ, ਤਾਂ ਕਿ ਚਲੋ ਹੁਣ ਦੀਆਂ ਤਾਂ ਗਰਮੀਆਂ ਨਿਕਲ ਗਈਆਂ, ਇਹ ਡੇਢ ਦੋ ਮਹੀਨੇ ਰਹਿ ਗਏ ਹੈਗੇ, ਹੁਣ ਨਹੀਂ ਅਗਲੀਆਂ ਗਰਮੀਆਂ ਤੱਕ ਲਗਵਾ ਲੈਣਾ ਹੈਗਾ ਛੋਟਾ ਜਿਹਾ ਇੱਕ। ਛੱਤ ਵਾਲਾ ਇਸ ਕਰਕੇ ਨਹੀਂ ਲਗਾਇਆ, ਫਿਰ ਸਾਰੀ ਰਸੋਈ 'ਚ ਹਵਾ ਆਊਗੀ, ਗੈਸ ਵਗੈਰਾ ਬੁਝੂਗਾ। ਹਾਂ, ਉੱਥੇ ਠੀਕ ਹੈ, ਇੱਕ ਪਾਸੇ ਨੂੰ ਨਾ ਕੋਰਨਰ ਜੇ ਵਿੱਚ ਨੂੰ ਠੀਕ ਹੈ, ਤਾਂ ਸਿੱਧੀ ਹਵਾ ਮਤਲਬ ਕਿ ਇੱਥੇ ਪਊਗੀ, ਗੈਸ ਵੱਲ ਨੂੰ ਹਵਾ ਨਹੀਂ ਜਾਊਗੀ। ਤਾਂ ਉੱਥੇ ਲਗਵਾਉਂਗੇ ਇੱਕ ਪੱਖਾ ਜੀ। ਹਾਂਜੀ, ਪੀ ਲਿਆ ਦੁੱਧ? ਪੀ ਲਿਆ? ਫਿਨਿਸ਼ ਕਰਤਾ? ਬੋਲੋ, ਫਿਨਿਸ਼ ਕਰਤਾ ਤੂੰ ਕਿ ਮੈਂ ਦੁੱਧ? ਬੋਲੋ ਬੋਲੋ, ਦੁੱਧ ਫਿਨਿਸ਼ ਕਰਤਾ, ਬੋਲ ਦੋ। ਕਾ ਹੋਇਆ ਗੰਜੂ ਨੂੰ? ਕਾ ਹੋਇਆ ਹੈ? ਹੈ? ਹਾਂ, ਦੁੱਧੂ ਹੈ, ਬੋਲੋ। ਤੁਲਸੀ ਨਹੀਂ ਲੈਣੀ, ਨਹੀਂ ਲੈਣੇ ਹੈਗੇ। ਇਹ ਬਿਲਪੱਤਰੀ ਨੂੰ ਬੋਲਦਾ ਪਿਆ ਤੁਲਸੀ। ਬਿਲਪੱਤਰੀ ਦਿੱਤੀ ਸੀ ਨਾ ਮੈਂ ਇਹਨੂੰ ਸਵੇਰੇ ਖਾਣ ਨੂੰ ਮੰਦਿਰ ਤੋਂ ਆ ਕੇ, ਤਾਂ ਉਹਨੂੰ ਬੋਲਦਾ ਪਿਆ ਤੁਲਸੀ। ਹਾਂਜੀ, ਨਹੀਂ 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 ਬੱਚਾ, ਇੱਧਰ ਆ ਜਾਓ। ਮੈਂ ਚਾਹ ਚਾਹ ਹੋਇਆ ਨਹੀਂ, ਚੱਲ ਇੱਧਰ ਆ। ਦੇਖੋ ਜੀ, ਪਸੀਨਾ ਤੁਹਾਨੂੰ ਦਿਖਦਾ ਹੋਣਾ ਫੇਸ ਪਰ ਕਿੰਨਾ ਆਇਆ ਵਾ ਹੈਗਾ, ਬਹੁਤ ਬੁਰਾ ਹਾਲ ਹੈ। ਇਹ ਕੀ ਕਰਨਾ ਕਲਿੱਪ ਤੁਸੀਂ? ਤਾਂ ਕੋਟਨ ਦੀ ਚੁੰਨੀ ਲਊਂਗੀ, ਇਹ ਚੁੰਨੀਆਂ ਤਾਂ ਨਹੀਂ ਬਿਲਕੁਲ ਵੀ ਲੈ ਆਉਂਦੀਆਂ ਹੈਗੀਆਂ ਜੀ। ਚਲੋ ਚਾਹ ਬਣ ਗਈ ਵੀ ਮੇਰੀ, ਤੁਹਾਨੂੰ ਵੀ। ਬਸ ਜੀ ਚਾਹ ਪੀਣ ਤੋਂ ਬਾਅਦ ਫਿਰ ਮੈਂ ਆ ਗਈ ਸੀਗੀ ਇੱਥੇ ਆਪਣਾ ਸਬਜ਼ੀ ਕੱਟਣ ਵਾਸਤੇ, ਲੈ ਆਈ ਸੀਗੀ ਰਸੋਈ ਚੋਂ ਚੱਕ ਕੇ। ਮੈਂ ਕਿਹਾ ਚੱਲ ਬੈਠ ਕੇ ਪੱਖੇ ਥੱਲੇ ਹੀ ਕੱਟ ਲੈਂਦੀ ਹਾਂ ਸਬਜ਼ੀ, ਕਿ ਰਸੋਈ 'ਚ ਕਾਹਨੂੰ ਕੱਟਣੀ ਹੈ ਖੜ੍ਹ ਕੇ ਇੰਨੀ ਗਰਮੀ 'ਚ। ਤਾਂ ਬੈਠੀ ਵੀ ਸਬਜ਼ੀ ਕੱਟਦੀ ਪਈ ਸੀ, ਤਾਂ ਇੱਥੇ ਹੀ ਹੁਣ ਆਰਵ ਵੀ ਆ ਜਾਊਗਾ ਮੇਰੇ ਕੋਲ। ਮੈਂ ਆਪਣੇ ਕੋਲ ਹੀ ਆਵਾਜ਼ ਲਗਾ ਲਈ ਸੀ, ਕਿਉਂਕਿ ਬੱਚੇ ਟਿਊਸ਼ਨ ਚਲੇ ਗਏ ਸੀਗੇ ਇਸ ਵਕਤ। ਇਹ ਕੱਲ੍ਹ ਦੀ ਵੀਡੀਓ ਹੈ ਜੀ, ਮੈਂ ਬਸ ਵੋਇਸ ਓਵਰ ਕਰਦੀ ਪਈ ਹੁਣ, ਕਿਉਂਕਿ ਰਾਤੀ ਮੈਂ ਨਹੀਂ ਪਾਈ ਸੀਗੀ, ਲੇਟ ਹੋ ਗਿਆ ਸੀਗਾ ਕਾਫੀ, ਇਸ ਕਰਕੇ ਮੈਂ ਹੁਣ ਪਾਉਣ ਲੱਗੀ ਹਾਂ।
ਵੈਸੇ ਸਬਜ਼ੀ ਕੱਟਣੇ ਤੋਂ ਬਾਅਦ ਫਿਰ ਮੈਂ ਰਸੋਈ 'ਚ ਆ ਗਈ ਸੀ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ ਜੀ। ਇਹ ਸਿੰਪਲ ਤਰੀਕੇ ਨਾਲ ਸਬਜ਼ੀ ਨੂੰ ਤੜਕਾ ਲਗਾਉਂਦੇ, ਬਹੁਤੇ ਮਸਾਲੇ ਮਸੂਲੇ ਨਹੀਂ ਮੈਂ ਪਾਉਂਦੇ ਹੈਗੇ ਜੀ। ਮੈਂ ਜਿਹੜਾ ਹੁੰਦਾ ਘਰ 'ਚ ਉਹੀ ਪਾ ਦਈਦਾ ਹੈਗਾ।
ਬਸ ਸਬਜ਼ੀ ਨੂੰ ਤੜਕਾ
ਤੜਕਾ ਲਗਾਉਣ ਤੋਂ ਬਾਅਦ ਜੀ ਹੁਣ ਮੈਂ ਭਾਂਡੇ ਮਾਂਜਣ ਲੱਗ ਜੂੰਗੀ। ਟਾਈਮ ਸਾਢੇ ਕੁ ਛੇ ਵਜੇ ਦਾ ਹੋ ਗਿਆ। ਸਬਜ਼ੀ ਕੱਟਣੇ ਤੋਂ ਬਾਅਦ ਫਿਰ ਮੈਂ ਗਾਂ ਚੋਣ ਚਲੀ ਗਈ ਸੀਗੀ। ਮੈਂ ਕਿਹਾ ਚਲੋ ਗਾਂ ਚੋ ਜਾਂਦੀ ਜੀ, ਕਾਫੀ ਲੇਟ ਹੋ ਜਾਣਾ ਫਿਰ, ਤਾਂ ਵੈਸੇ ਵੀ ਅੱਜ ਲੇਟ ਹੀ ਹੋ ਗਈ ਸੀਗੀ। ਤਾਂ ਇਹ ਸਾਢੇ ਕੁ ਛੇ ਵਜੇ ਦਾ ਟਾਈਮ ਹੈ, ਹੁਣ ਬੱਚੇ ਵੀ ਟਿਊਸ਼ਨ ਤੋਂ ਆ ਚੁੱਕੇ ਆ, ਤਾਂ ਮੈਂ ਆਪਣਾ ਭਾਂਡੇ ਮਾਂਜ ਕੇ ਹੁਣ ਇਹ ਆਪਣਾ ਰੋਟੀ ਰਾਟੀ ਬਣਾਉਣ ਲੱਗ ਜੂੰਗੀ ਜੀ। ਬਸ ਬੱਚਿਆਂ ਦੇ ਟਿਊਸ਼ਨ ਆਉਣ ਤੋਂ ਬਾਅਦ ਫਿਰ ਉਹਨਾਂ ਨੂੰ ਮੈਂ ਬੋਲਦੀ ਪਈ ਸੀ ਕਿ ਆਪਣਾ ਹੋਮਵਰਕ ਵਗੈਰਾ ਕਰ ਲਓ ਜਿਹੜਾ ਮਿਲਿਆ ਵਾ ਟਿਊਸ਼ਨ ਦਾ, ਬੈਠ ਕੇ ਤਾਂ ਪੜ੍ਹ ਲਓ, ਸਕੂਲ ਦਾ ਕੰਮ ਕਰ ਲਓ ਤਾਂ ਟਿਊਸ਼ਨ ਦਾ ਵੀ ਕਰ ਲਓ। ਉਹਦੇ ਬਾਅਦ 'ਚੋਂ ਭਾਂਡੇ ਮਾਂਜਣ ਬਾਅਦ ਜੀ ਇਹ ਫਿਰ ਮੈਂ ਹੁਣ ਰੋਟੀ ਬਣਾਉਣ ਲੱਗ ਜੂੰਗੀ। ਬਸ ਆਪਣਾ ਲੱਗੇ ਇਹ ਮੁਸਕਾਨ ਆਈ ਸੀਗੀ, ਸਮਾਨ ਜਿਹਾ ਭੇਜਿਆ ਸਿੱਟਣ ਵਾਸਤੇ, ਛਿਲਕੇ ਵਗੈਰਾ ਸਬਜ਼ੀ ਦੇ, ਮੈਂ ਕਿਹਾ ਜੇ ਬਾਹਰ ਸਿੱਟਿਆ ਤਾਂ ਹੁਣ ਪੜ੍ਹਨ ਲੱਗ ਜੂਗੀਆਂ। ਇਹ ਹੁਣ ਮੈਂ ਇੱਥੇ ਰੋਟੀ ਬਣਾਉਣ ਲੱਗ ਗਈ। ਦੂਸਰੇ ਪਾਸੇ ਜੀ ਮੈਂ ਦੁੱਧ ਰੱਖਿਆ ਵਾ ਹੈਗਾ ਗੈਸ ਪਰ ਗਰਮ ਹੋਣ ਵਾਸਤੇ। ਮੈਂ ਕਿਹਾ ਚੱਲ ਰੋਟੀ ਬਣਾਉਂਦੇ ਬਣਾਉਂਦੇ ਨਾਲੇ ਦੇਖ ਹੋ ਜਾਊਗਾ, ਨਹੀਂ ਤਾਂ ਦੁੱਧ ਨੂੰ ਉਬਾਲੀ ਆ ਜਾਵੇ ਤਾਂ ਕਈ ਵੇਲੇ ਪਤਾ ਨਹੀਂ ਲੱਗਦਾ ਹੈਗਾ, ਰੱਖ ਕੇ ਭੁੱਲ ਜਾਂਦੇ ਹੈਗੇ। ਤਾਂ ਇਹ ਮੈਂ ਤੁਸੀਂ ਕਹਿਣਾ ਜੀ ਪੇੜੇ ਕਰ ਕਰਕੇ ਰੱਖੀ ਜਾਂਦੀ, ਮੇਰੀ ਆਦਤ ਹੈ ਜੀ ਸ਼ੁਰੂ ਤੋਂ ਪੇੜੇ ਕਰਕੇ ਨਾ ਰੱਖਣੇ ਦੀ। ਜਿੱਦਾਂ ਸੱਤ ਅੱਠ ਰੋਟੀਆਂ ਫੁਲਕਿਆਂ ਦੇ ਪੇੜੇ ਕਰ ਲਏ ਮੈਂ, ਤਾਂ ਫਿਰ ਫੁਲਕੇ ਬਣਾਉਣੇ ਸ਼ੁਰੂ ਕਰਨੇ ਹੈਗੇ ਜੀ। ਇੱਧਰ ਮੇਰੇ ਦੁੱਧ ਨੂੰ ਉਬਾਲੀ ਆ ਗਈ ਸੀਗੀ, ਤਾਂ ਹੁਣ ਬਸ ਮੈਂ ਰੋਟੀ ਬਣਾਉਣੀ ਸ਼ੁਰੂ ਕਰੂੰਗੀ।
ਇਹਨਾਂ ਨੇ ਹੁਣ ਗਾਈਂ ਬੰਨ੍ਹਣ ਜਾਣਾ ਸੀ ਜੀ ਅੰਦਰ, ਤਾਂ ਗੋਟਾ ਧਖਾਊਗੇ। ਗੋਟਾ ਮਤਲਬ ਕਿ ਪਾਥੀ ਇਹਨੂੰ ਬੋਲਦੇ ਆ, ਤਾਂ ਕਿ ਉਧਰ ਧੂੰਆਂ ਕਰਨਾ ਹੁੰਦਾ ਨਾ ਗਾਈ ਨੂੰ ਅਸੀਂ, ਫਿਰ ਇੱਥੋਂ ਹੀ ਪਾ ਗੋਟੇ ਨੂੰ ਧਖਾ ਕੇ ਲੈ ਜਾਂਦੇ ਹੈਗੇ, ਥੋੜ੍ਹਾ ਜਿਹਾ ਮਤਲਬ ਕਿ ਜਲਾ ਕੇ ਲੈ ਜਾਂਦੇ ਹੈਗੇ, ਤਾਂ ਉਹ ਧੁਖਦਾ ਰਹਿੰਦਾ ਆਪਣੇ ਆਪ ਹੀ, ਤਾਂ ਧੂੰਆਂ ਰਹਿੰਦਾ ਹੈਗਾ। ਫਿਰ ਉੱਪਰ ਨਿੰਮ ਦੇ ਪੱਤੇ ਪਾ ਦਈਦੇ, ਮੱਖੀਆਂ ਮੱਛਰ ਨਹੀਂ ਆਉਂਦੇ। ਬਰਸਾਤਾਂ ਦੇ ਦਿਨ ਜੀ ਮੱਖੀਆਂ ਮੱਛਰ ਬਹੁਤ ਤੰਗ ਕਰਦੇ ਤਾਂ ਗਾਈਆਂ ਨੂੰ। ਜਿੱਦਾਂ ਪੱਖਾ ਤਾਂ ਲਗਾਇਆ ਵਾ, ਫਿਰ ਉਹਦੇ ਬਾਅਦ ਚੋਂ ਵੀ ਤੰਗ ਕਰਦੇ ਹੀ ਹੈ ਜੀ ਬਹੁਤ, ਤਾਂ ਧੂੰਆਂ ਪਾ ਦਿਓ ਤਾਂ ਵਧੀਆ ਰਹਿੰਦਾ ਹੈਗਾ। ਆ ਜਾਓ ਜੀ, ਖਾ ਲਓ ਤੁਸੀਂ ਵੀ ਰੋਟੀ। ਆਲੂ ਬੈਂਗਣ ਦੀ ਸਬਜ਼ੀ ਜਿਹੜੀ ਮੈਂ ਬਣਾਈ ਸੀਗੀ, ਬੂੰਦੀ ਦਾ ਰਾਇਤਾ ਅਤੇ ਫੁਲਕੇ, ਅੰਬ ਦਾ ਅਚਾਰ ਹੈ ਅਤੇ ਪਾਣੀ ਦਾ ਗਲਾਸ ਹੈ ਜੀ। ਚਲੋ ਜੀ, ਖਾਂਦੇ ਰੋਟੀ। ਚਲੋ ਜੀ, ਆ ਜਾਓ ਜੀ, ਰੋਟੀ ਖਾ ਲਓ ਤੁਸੀਂ ਵੀ। ਰਾਤ ਦੇ ਨੌ ਵੱਜ ਚੁੱਕੇ ਆ। ਮੈਂ ਹੁਣ ਰੋਟੀ ਅਤੇ ਉਸ ਤੋਂ ਬਾਅਦ ਭਾਂਡੇ ਹੋਏ ਵੇ ਨੇ, ਉਹ ਮਾਂਜਣੇ ਹੈਗੇ ਰੋਟੀ ਵਾਲੇ। ਬਾਕੀ ਸਭ ਨੇ ਖਾ ਚੁੱਕੇ ਆ ਰੋਟੀ, ਸਿਰਫ ਮੈਂ ਰਹਿ ਗਈ ਵੀ ਖਾਣ ਵਾਸਤੇ। ਜੇ ਮੇਰੀ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹ ਵੀਡੀਓ ਦੇਖਦੀ ਹਾਂ ਮੈਂ ਜਾਂ ਤਾਂ ਰਾਤ ਨੂੰ, ਨਹੀਂ ਤਾਂ ਕੱਲ੍ਹ ਨੂੰ ਪਊਗੀ। ਤਾਂ ਚਲੋ ਜੀ, ਠੀਕ ਹੈ, ਰਾਮ ਰਾਮ ਜੀ, ਗੁੱਡ ਨਾਈਟ ਜੀ ਸਭ ਨੂੰ।